ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ!
Okay, okay, okay.
ਹੱਕਾਂ ਲਈ ਜੋ ਲੜਦੇ ਲੋਕ।
ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਤੁਹਾਡੇ ਇਸ ਟੈਂਡਰ ਨੂੰ ਰੱਦ ਕਰਾ ਕੇ ਹੀ ਰਹਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦੀ ਹਾਂ ਔਰ ਧੰਨਵਾਦ ਕਰਦੀ ਹਾਂ ਔਰ
ਫਿਰ ਵੀ ਲੱਗਿਆ ਐਮਸੀ ਸਾਹਿਬਾਨਾਂ ਨੂੰ, ਪ੍ਰਧਾਨ ਜੀ ਨੂੰ।
ਅੱਜ ਅਸੀਂ ਸਮਰਥਨ ਦੇਣ ਆਏ ਹੋ ਇਸ ਹੜਤਾਲ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਸਾਡੇ ਕੌਂਸਲ ਦੇ ਮੁਲਾਜ਼ਮਾਂ ਨੇ ਹੜਤਾਲ ਰੱਖੀ ਹੈ, ਮੈਂ ਅੱਜ ਪੂਰੇ ਆਪਣੇ ਐਮਸੀ ਸਾਹਿਬਾਨ ਦੇ ਨਾਲ ਇਸ ਹੜਤਾਲ ਦੇ ਸਟ੍ਰਾਈਕ ਦੇ ਵਿੱਚ ਸ਼ਾਮਲ ਹੋਇਆ ਹਾਂ ਔਰ ਮੈਂ ਇਹਨਾਂ ਨੂੰ ਇੱਕ ਯਕੀਨ ਦਿਵਾਉਣ ਆਇਆ ਹਾਂ ਕਿ ਇਹ ਜਿਹੜਾ ਹਾਊਸ ਹੈ ਸਾਡਾ, ਕੌਂਸਲ ਦੀ ਜਿਹੜੇ ਸਾਡੇ ਮੈਂਬਰ ਸਾਹਿਬਾਨ ਹੈ, ਉਹ ਤੁਹਾਡੇ ਹੈ, ਕੋਈ ਬਾਹਰ ਦਾ ਨਹੀਂ ਹੈ। ਜੋ ਤੁਸੀਂ ਕਹੋਗੇ ਅਸੀਂ ਉਹ ਕਰਾਂਗੇ ਮੁਲਾਜ਼ਮਾਂ ਲਈ। ਪਹਿਲੇ ਵੀ ਕੀਤਾ ਹੈ, ਹੁਣ ਵੀ ਕਰਾਂਗੇ ਔਰ ਜਿੰਨਾ ਵੀ ਸਾਡੇ ਕੋਲੋਂ ਜੋ ਕੁਛ ਇਹ ਚਾਹੁੰਦੇ ਹੋਏ, ਅਸੀਂ ਇਹਨਾਂ ਦੇ ਨਾਲ ਹਾਂ। ਧੰਨਵਾਦ।
ਵੀਰੇ ਦੱਸੋ, ਅੱਜ ਜਿਹੜੀ ਹੜਤਾਲ ਲਗਾਤਾਰ ਚੱਲ ਰਹੀ ਹੈ, ਕਿੰਨਵੇਂ ਦਿਨ ਚ ਆ ਗਈ ਤੇ ਹੁਣ ਕੀ ਅਗਲਾ ਤੁਹਾਡਾ ਕਦਮ ਹੈ?
ਜੀ, ਇਹ ਹੜਤਾਲ ਹੈ ਜਿਹੜੀ, ਇਹ ਪੰਜਵਾਂ ਦਿਨ ਹੈ ਅੱਜ। ਤੇ ਇਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਜਿਹੜੀਆਂ ਹੈ ਵੀ ਜਿਹੜੇ ਟੈਂਡਰ ਲਾਇਆ ਕਰਦੇ, ਉਹ ਸਾਰੇ ਦੇ ਸਾਰੇ ਟੈਂਡਰ ਵਿੱਚ, ਚਾਹੇ ਕੋਈ ਸਫਾਈ ਵਰਗ ਹੈ ਜਾਂ ਆਊਟਸੋਰਸ ਹੈ ਜਾਂ ਕੋਈ ਵੀ ਕਲੈਰੀਕਲ ਡਿਪਾਰਟਮੈਂਟ ਸਟਾਫ ਹੈ, ਇਲੈਕਟ੍ਰੀਸ਼ੀਅਨ, ਮਾਲੀ ਹੋ ਗਏ, ਪੰਪ ਆਪਰੇਟਰ ਹੋ ਗਏ ਤੇ ਬੇਲਦਾਰ ਹੋ ਗਏ ਤੇ ਆਪਣਾ ਪਲੰਬਰ ਹੋ ਗਏ ਜਾਂ ਕੋਈ ਫਾਇਰ ਵਾਲੇ, ਕੋਈ ਵੀ, ਸਾਰਿਆਂ ਦਾ ਹੈ। ਉਹਦੇ ਵਿੱਚ ਨੁਕਸਾਨ ਇਹ ਹੈ ਕਿ ਜਿੰਨੇ ਵੀ ਆਪਾਂ ਸਫਾਈ ਵਰਕਰ ਜਾਂ ਹੋਰ ਲੱਗੇ ਵੇ, ਉਹਨਾਂ ਨੂੰ ਸਾਰਿਆਂ ਨੂੰ ਠੇਕੇ ਸਿਸਟਮ ਕੀਤਾ ਜਾਣਾ। ਉਹ ਟੈਂਡਰ ਉਹਨਾਂ ਦੇ ਆਪਣੇ ਹੋਣੇ, ਜਿੱਦਾਂ ਕਿ ਉਹਨਾਂ ਨੇ ਆਪਣੇ ਬੰਦੇ ਰੱਖਣੇ ਆ, ਜਿੱਥੇ 10 ਬੰਦਿਆਂ ਦਾ ਜਾਣੇ ਦਾ ਕੰਮ ਹੈ, ਉੱਥੇ ਤਿੰਨ ਜਾਂ ਚਾਰ ਬੰਦੇ ਤੋਂ ਕੰਮ ਲਿੱਤਾ ਜਾਏਗਾ ਤੇ ਮਸ਼ੀਨਾਂ ਲਿਆਈ ਜਾਏਗੀਆਂ। ਮਗਰ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਇਹ ਇਤਰਾਜ਼ ਹੈ ਵੀ ਜੋ ਵਰਕਰ ਜੋ ਕੰਮ ਕਰ ਰਿਹਾ ਹੈ ਪੰਜਾਬ ਦੇ ਵਿੱਚ, ਜੋ ਨਗਰ ਕੌਂਸਲ ਨੰਗਲ ਦੇ ਵਿੱਚ ਜੋ ਸਟ੍ਰਾਈਕ ਚੱਲੀ ਰਹੀ ਹੈ, ਇਹ ਪੰਜਾਬ ਪੱਧਰ ਤੇ ਚੱਲਿਆ ਕਰਦੀ। ਸਾਡੇ ਮੈਂਬਰ ਸਾਹਿਬਾਨ ਜਿਹੜੇ ਗਏ ਵੇ ਹੈ, ਉਹ ਲੁਧਿਆਣੇ ਗਏ ਵੇ, ਉਹਨਾਂ ਨੂੰ ਜਿੱਦਾਂ ਵੀ ਉਹਨਾਂ ਨੂੰ ਹੁਕਮ ਹੋਏਗਾ, ਜੋ ਮੀਟਿੰਗ ਦਾ ਜੋ ਆਧਾਰ ਦੇ ਵਿੱਚ ਜੋ ਡਿਸਾਈਡ ਹੋਏਗਾ ਵੀ ਅਗਲੀ ਕੋਲ ਕੀ ਹੈ। ਵੀ ਅੱਜ ਆਪਾਂ ਚਾਹੁੰਦੇ ਆ ਵੀ ਪੰਜਾਬ ਸਰਕਾਰ ਵੀ ਆਪਣੇ ਆਪ ਨੂੰ ਹਾਲਾਤ ਪੰਜਾਬ ਦੇ ਦੇਖ ਕੇ, ਹੜ੍ਹ ਦੇ ਮਾਹੌਲ ਦੇਖ ਕੇ ਜਾਂ ਮਾਹੌਲ ਦੇਸ਼ ਦਾ ਵੀ ਦੇਖ ਕੇ, ਸਾਰੇ ਬਿਮਾਰੀ ਦਾ ਘਰ ਬਣ ਰਿਹਾ ਹੈ। ਤੇ ਇਸ ਕਰਕੇ ਆਪਾਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਖਾਸ ਕਰ ਹਰਜੋਤ ਬੈਂਸ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜਦ ਇਹਨਾਂ ਦੀ ਹੜਤਾਲ ਕੀਤੀ ਹੈ ਤੇ ਉਹਨਾਂ ਨੂੰ ਸਾਨੂੰ ਮਿਲਣਾ ਚਾਹੀਦਾ ਸੀ ਆ ਕੇ, ਵੀ ਸ਼ਹਿਰ ਦੇ ਵਿੱਚ ਇੱਕ ਐਮਐਲਏ ਹੋਣ ਦੇ ਖਾਤਰ ਉਹ ਸਾਨੂੰ ਆ ਕੇ ਮਿਲਿਆ ਕਿਉਂ ਨਹੀਂ? ਤੇ ਸ਼ਹਿਰ ਦੇ ਉਹਨਾਂ ਨੂੰ ਕੋਈ ਮੁਖੀਆ ਹੋਣ ਦਾ, ਸ਼ਹਿਰ ਦਾ ਐਮਐਲਏ ਬਣਾਇਆ, ਉਸ ਨੂੰ ਕੋਈ ਅਧਿਕਾਰ ਹੁੰਦਾ ਵੀ ਸਫਾਈ ਵਰਗ ਨੂੰ ਤੂੰ ਹਰ ਥਾਂ ਕਰਿਆ ਕਰਦਾ, ਅੱਗੇ ਕਰ ਰਿਹਾ ਹੈ, ਵੀ ਦਿੱਤਾ ਕੁਛ ਨਹੀਂ ਦਿੱਤਾ ਇਹਨਾਂ ਨੇ।
ਅੱਜ ਦੇਖ ਲਓ, ਹੜਤਾਲ ਤੇ ਬੈਠੇ ਆ, ਉਹ ਸਫਾਈ ਵਰਗ ਨੇ ਡਟ ਜੋੜ ਕੇ, ਉਹ ਆਪਣਾ ਕਲੈਰੀਕਲ ਸਟਾਫ ਨੇ, ਇਲੈਕਟ੍ਰੀਸ਼ਨ ਸਾਰਿਆਂ ਨੇ। ਜਿੰਨੇ ਦਿਨ ਹੜਤਾਲ ਚੱਲਣੀ, ਸਾਡੇ ਆਰਡਰ ਜਿੱਦਾਂ ਆਣੇ ਆ ਲੁਧਿਆਣੇ ਤੋਂ, ਆਪਾਂ ਸਭ ਨੂੰ ਦੱਸਿਆ ਜਾਏਗਾ। ਹੜਤਾਲ ਲੰਬੇ ਮਿੱਥੇ ਤੱਕ ਚਲੀ ਜਾਏਗੀ।
ਤੇ ਤੁਹਾਨੂੰ ਲੱਗਦਾ ਨਹੀਂ ਵੀ ਲੋਕ ਪਰੇਸ਼ਾਨ ਹੋ ਰਹੇ ਆ? ਲੋਕਾਂ ਦਾ ਕੀ ਕਸੂਰ ਹੈ?
ਲੋਕਾਂ ਦਾ ਇਹ ਜੀ ਕੋਈ ਕਸੂਰ ਨਹੀਂ ਹੈ। ਇਸ ਤਾਂ ਸਰਕਾਰ ਨੂੰ ਜਲਦ ਤੋਂ ਜਲਦ ਇਸ ਗੱਲ ਦੀ ਕਹਿੰਦੇ ਹੈ ਕਿ ਸਰਕਾਰ ਸਾਡੇ ਬਾਰੇ, ਸਾਰਿਆਂ ਬਾਰੇ ਸੋਚਿਆ ਜਾਵੇ ਵੀ ਸ਼ਹਿਰ ਦੇ ਵਿੱਚ ਦਿਨ ਤਿਉਹਾਰ ਦਾ ਮਾਹੌਲ ਹੈ, ਸਭ ਨੂੰ ਆਪਣੀ ਆਸਥਾ ਜੁੜੀਆਂ ਹੁੰਦੀ ਹੈ, ਕੋਈ ਦਿਨ ਤਿਉਹਾਰ ਹੈ, ਠੀਕ ਹੈ, ਦੀਵਾਲੀ ਦਾ ਵੱਡਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਉਹਦੇ ਵਿੱਚ ਸ਼ਹਿਰ ਦੀ ਸੁੰਦਰਤਾ, ਉਹ ਸਾਫ਼ ਸਫਾਈ ਰੱਖਣ ਦੀ, ਉਹ ਸ਼ਹਿਰ ਦੇ ਵਿੱਚ ਰੋਸ਼ਨੀ ਜਾਂ ਕੋਈ ਕਿਤੇ ਵੀ ਸੁੰਦਰਤਾ ਬਣਾਉਣ ਨੂੰ ਸਭ ਦਾ ਸਹਿਯੋਗ ਕੀਤਾ ਜਾਂਦਾ ਹੈ, ਜੋ ਸਮਾਜ ਦੇ ਵਿੱਚ ਸਾਰਿਆਂ ਨੂੰ ਹੀ, ਆਪਾਂ ਨੂੰ ਵੀ ਚਾਹੀਦਾ ਸਾਫ਼ ਸੁਥਰਾ ਰੱਖਣਾ। ਮੈਂ ਕਿਹਾ ਸਰਕਾਰ ਨੂੰ ਬੇਨਤੀ ਹੈ, ਇਸ ਤੋਂ ਪਹਿਲਾਂ ਸਾਡਾ ਹੱਲ ਕੱਢਿਆ ਜਾਵੇ, ਨਹੀਂ ਤਾਂ ਇਹ ਸੰਘਰਸ਼ ਜਾਰੀ ਰਹੇਗਾ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਵੀ ਸਾਡਾ ਸਾਥ ਦਿੱਤਾ ਜਾਵੇ ਕਿ ਸਾਡੀਆਂ ਮੰਗਾਂ ਜਲਦ ਤੋਂ ਜਲਦ ਹੱਲ ਕੀਤੀਆਂ ਜਾਣ।
ਨਾਮ ਬੋਲੋ।
ਜੋਧਾ ਸਿੰਘ।
ਜੋਧਾ ਸਿੰਘ, ਦੱਸੋ, ਜਿਹੜੀ ਹੜਤਾਲ ਕਰ ਰਹੇ ਹੋ, ਕਾਰਨ ਕੀ ਹੈ ਔਰ ਕਿੰਨੇ ਦਿਨ ਚੱਲੂਗੀ ਹੜਤਾਲ?
ਇਹ ਜੀ ਹੜਤਾਲ ਦਾ ਆਪਣਾ, ਹੜਤਾਲ ਤਾਂ ਜਿਹੜੀ ਹੈ ਜੀ, ਆਪਣਾ ਹਾਈ ਕਮਾਂਡ ਨਾਲ ਅੱਜ ਸਾਡੇ ਬੰਦੇ ਮੀਟਿੰਗ ਕਰਨ ਗਏ ਆ, ਸਾਡੇ ਪ੍ਰਧਾਨ, ਤੇ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ, ਇਹ ਆਪਾਂ ਉਦੋਂ ਤੱਕ ਚਲਾਵਾਂਗੇ। ਇਹ ਜਿਹੜੀ ਹੜਤਾਲ ਹੈ, ਇਹ ਜਿਹੜੇ ਸਰਕਾਰ ਨੇ ਇੱਕ ਆਪਣਾ ਟੈਂਡਰ ਲਾਇਆ, ਉਹ ਵੀ ਡਾਇਰੈਕਟਰ ਆਫਿਸ ਚੋਂ, ਵੀ ਜਿੰਨੇ ਵੀ ਨਗਰ ਨਿਗਮ ਹੈ, ਨਗਰ ਕੌਂਸਲਾਂ ਦੇ ਵਿੱਚ ਕੰਮ ਹੈ ਜਿਹੜੇ ਆਊਟਸੋਰਸ ਰਾਹੀਂ, ਉਹ ਇੱਕ ਕੰਪਨੀ ਨੂੰ ਦੇ ਕੇ ਤੇ ਇੱਕ ਕੰਪਨੀ ਨੂੰ ਦੇ ਕੇ ਵੀ ਉੱਥੋਂ ਕੰਮ ਕਰਾਇਆ ਜਾਵੇ। ਇਸ ਕਰਕੇ ਇਹ ਸਾਡੀ ਨੀਤੀਆਂ ਦੇ ਖਿਲਾਫ ਹੈ ਔਰ ਇਹ ਸਾਡੇ ਮੁਲਾਜ਼ਮਾਂ ਨਾਲ ਸ਼ਰੇਆਮ ਧੱਕਾ ਆ ਤੇ ਉਸ ਖਿਲਾਫ ਅਸੀਂ ਪਏ ਆ ਵੀ ਇਸ ਮਤੇ ਨੂੰ, ਜਿਹੜੇ ਟੈਂਡਰ ਨੂੰ ਰੱਦ ਕੀਤਾ ਜਾਵੇ।
ਤੇ ਕਿੰਨੇ ਦਿਨ ਚੱਲੂਗੀ ਹੜਤਾਲ, ਇਹਦਾ ਕੋਈ ਉਹ ਨਿਸ਼ਚਿਤ ਨਹੀਂ ਹੈ?
ਇਹ ਨਿਸ਼ਚਿਤ ਕੋਈ ਨਹੀਂ, ਅੱਜ ਡਿਸਾਈਡ ਹੋਊਗਾ। ਸਾਡੇ ਪੰਜਾਬ ਸੰਗਠਨ ਦੀ ਕੌਂਸਲਾਂ ਦੀ ਮੀਟਿੰਗ ਹੈ ਅੱਜ, ਉਹ ਅੱਜ ਲੁਧਿਆਣੇ ਗਏ ਆ, ਲੁਧਿਆਣੇ ਗਏ ਆ। ਉਸ ਤੋਂ ਬਾਅਦ ਜਦੋਂ ਆਉਣਗੇ, ਉਹ ਸਾਨੂੰ ਫਿਰ ਦੱਸਣਗੇ। ਇਹ ਮੈਨੂੰ ਤਾਂ ਜਿੱਥੇ ਤੱਕ ਉਮੀਦ ਹੈ ਕਿ ਇਹ ਜਦ ਤਾਈਂ ਟੈਂਡਰ ਰੱਦ ਨਹੀਂ ਹੁੰਦੇ, ਉਦੋਂ ਤੱਕ ਹੜਤਾਲ ਚੱਲੂਗੀ ਇਹ।
ਸੰਜੇ ਸਾਹਨੀ ਜੀ ਦੀ ਅਗਵਾਈ ਦੇ ਵਿੱਚ ਤੁਹਾਨੂੰ ਭਰਾਵਾਂ ਨੂੰ ਸਮਰਥਨ ਦੇਣ ਦੇ ਲਈ ਹਾਜ਼ਰ ਹੋਏ ਹਾਂ। ਸਾਥੀਓ, ਇਹ ਜਦੋਂ ਸਰਕਾਰ ਬਦਲੀ ਹੈ, ਸਾਰਿਆਂ ਨੇ ਬੜੀਆਂ ਉਮੀਦਾਂ ਦੇ ਨਾਲ ਸਰਕਾਰ ਨੂੰ ਬਦਲਿਆ। ਸਾਰਿਆਂ ਨੂੰ ਇੱਕ ਬੜੀ ਲੋੜ ਸੀ, ਸਾਰਿਆਂ ਨੂੰ ਇੱਕ ਲੱਗਦਾ ਸੀਗਾ ਕਿ ਪੰਜਾਬ ਦੇ ਵਿੱਚ ਬੜੀ ਲਹਿਰ ਆਊਗੀ। ਜਿੰਨੀਆਂ ਤੁਸੀਂ ਉਮੀਦਾਂ ਰੱਖੀਆਂ ਸੀ, ਜਿੰਨਾ ਤੁਹਾਨੂੰ ਚਾਅ ਸੀ, ਤੁਸੀਂ ਕੁਝ ਨਹੀਂ ਦੇਖਿਆ, ਤੁਸੀਂ ਇੱਕੋ ਹੀ ਬਟਨ ਦੇਖਿਆ। ਸਾਰੇ ਪੰਜਾਬ ਨੇ ਇੱਕੋ ਹੀ ਬਟਨ ਦੇਖਿਆ, ਝਾੜੂ। ਉਹਨਾਂ ਨੂੰ ਕੁਝ ਨਹੀਂ ਦਿਖਿਆ ਹੈਗਾ। ਸਾਰੇ ਭੁੱਲ ਗਏ ਕਿਹਨੇ ਸਰਕਾਰ ਪੰਜਾਬ ਲਈ ਕੀ ਕੀਤਾ, ਕਿਹਨੇ ਕਿਸ ਲਈ ਕਿਆ ਕੀਤਾ, ਸਾਰਾ ਭੁੱਲ ਗਏ। ਕਹਿੰਦੇ ਇੱਕ ਵਾਰੀ ਇਹਨਾਂ ਨੂੰ ਮੌਕਾ ਦੇਣਾ। ਇਹਨਾਂ ਨੂੰ ਮੌਕਾ ਦਿੱਤਾ। ਚਲੋ, ਇਹ ਆਪਣਾ ਟਾਈਮ ਹੌਲੀ ਹੌਲੀ ਟਪਾਉਂਦੇ ਰਹੇ। ਅਸੀਂ ਵੀ ਕਹਿੰਦੇ ਰਹੇ, ਸਾਰੇ ਕਹਿੰਦੇ ਰਹੇ, ਨਵੇਂ ਆ, ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ। ਇਹ ਲੇਕਿਨ ਜਦੋਂ ਦਿੱਲੀ ਵਾਲਿਆਂ ਨੇ ਨਕਾਰ ਕੇ ਭੇਜੇ ਹੈ, ਦਿੱਲੀ ਵਾਲਿਆਂ ਨੇ ਜਿਹੜੇ ਤਿੰਨ, ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਇਹ ਤੇਰੇ ਤਿੰਨ ਜਿਹੜੇ ਨਕਾਰ ਕੇ ਭੇਜੇ ਆ, ਉੱਥੋਂ ਤੋਂ ਭੱਜ ਕੇ ਆ ਗਏ। ਇਹਨਾਂ ਨੇ ਪੰਜਾਬ ਤੇ ਆ ਕੇ ਡਾਕਾ ਮਾਰਨਾ ਸ਼ੁਰੂ ਕਰ ਦਿੱਤਾ।
ਇਹਨਾਂ ਨੇ ਸਭ ਤੋਂ ਪਹਿਲਾਂ ਆ ਕੇ, ਤੁਸੀਂ ਧਿਆਨ ਦਿਓ ਇੱਕ ਮੇਰੀ ਗੱਲ ਦੇ ਵਿੱਚ, ਇਹਨਾਂ ਨੇ ਜਿਹੜੀ ਪੰਜਾਬ ਦੀ ਕਾਬਲੀਅਤ ਹੈ, ਉਹਨਾਂ ਨੇ ਬਿਲਕੁਲ ਹੀ ਨਕਾਰ ਦਿੱਤਾ। ਜਿੰਨੇ ਵੀ ਪੰਜਾਬ ਦੇ ਜਿੰਨੇ ਵੀ ਅਹੁਦੇ ਹੈਗੇ ਆ, ਜਿੰਨੇ ਵੀ ਪੰਜਾਬ ਦੀਆਂ ਚੇਅਰਮੈਨੀਆਂ, ਜਿੰਨੀਆਂ ਬੜੀਆਂ ਬੜੀਆਂ ਸੰਵਿਧਾਨਿਕ ਪੋਸਟਾਂ, ਉਹ ਦਿੱਲੀ ਤੋਂ ਲਿਆ ਕੇ ਬੰਦੇ ਲਗਾ ਦਿੱਤੇ। ਕਿਆ ਪੰਜਾਬ ਦੇ ਵਿੱਚ ਇਹਨਾਂ ਕੋਲ, ਆਪਣੀ ਪਾਰਟੀ ਕੋਲ ਵੀ ਕੋਈ ਕਾਬਲ ਬੰਦਾ ਨਹੀਂ? ਇਹਨਾਂ ਨੇ ਜੋ ਵੀ ਦਿੱਤਾ ਦਿੱਲੀ ਵਾਲਿਆਂ ਨੂੰ ਹੀ ਦਿੱਤਾ ਹੈਗਾ। ਪੰਜਾਬੀਆਂ ਨੂੰ ਹੌਲੀ ਹੌਲੀ ਲੁੱਟਣਾ ਸ਼ੁਰੂ ਕਰਤਾ, ਆਪਣੇ ਡੇਰੇ ਇੱਥੇ ਲਾਣੇ ਸ਼ੁਰੂ ਕਰ ਦਿੱਤੇ ਹੈਗੇ। ਇਹਨਾਂ ਦਾ ਇੱਕ ਇੱਕ ਜਿਹੜਾ ਸਾਨੂੰ ਡੇਰਾ ਹੈਗਾ, ਇੱਕ ਇੱਕ ਜਿਹੜਾ ਇਹਨਾਂ ਦਾ ਇੱਥੇ ਜਿਹੜਾ ਇਹ ਘੁੰਮਣ ਫਿਰੀ ਜਾਂਦੇ ਹੈਗੇ ਆ, ਸਾਨੂੰ ਲੱਖਾਂ ਕਰੋੜਾਂ ਨੂੰ ਪੈਂਦੇ, ਸਾਡੇ ਪੰਜਾਬੀਆਂ ਨੂੰ ਪੈਂਦੇ ਹੈਗੇ। ਅੱਜ ਇੱਕ ਇਹਨਾਂ ਨੇ ਨਵਾਂ ਫਰਮਾਨ ਰਾਤੋਂ ਰਾਤੀ ਪੂਰਾ ਕਰ ਦਿੱਤਾ। ਨਾ ਸਾਡੇ ਕੌਂਸਲ ਦੇ ਵਿੱਚ ਕੋਈ ਐਮਈ ਸਾਹਿਬ ਦੀ ਪੋਸਟ, ਐਮਈ ਸਾਹਿਬ ਲਾਏ ਹੋਏ ਸੀਗੇ, ਨਾ ਏਐਮਈ ਸਾਹਿਬ ਲਾਏ ਹੋਏ ਸੀਗੇ। ਰਾਤੋਂ ਰਾਤ ਸਾਰੇ ਹੀ ਪੰਜਾਬ ਦੇ ਅਫਸਰ ਆਪਣੇ ਕੋਲ ਬੁਲਾ ਕੇ ਨਾ ਰਾਤੋਂ ਰਾਤ ਇੱਕ ਫਰਮਾਨ ਤੁਹਾਡੇ ਖਿਲਾਫ ਜਿਹੜਾ ਜਾਰੀ ਕਰ ਦਿੱਤਾ ਹੈਗਾ, ਉਹ ਇਹ ਅੰਗਰੇਜ਼ਾਂ ਨੂੰ ਵੀ ਪਿੱਛੇ ਛੱਡ ਗਏ। ਮੈਂ ਜਿਵੇਂ ਕੱਲ੍ਹ ਵੀ ਕਿਹਾ ਸੀ, ਦੁੱਖ ਇਸ ਗੱਲ ਦਾ ਹੈ ਵੀ ਇੱਕ ਪਾਸੇ ਤੁਹਾਡੇ ਮੱਥੇ ਦੀ ਚਿੰਤਾ ਦੀਆਂ ਲਕੀਰਾਂ ਦਿਖਦੀਆਂ ਪਈਆਂ, ਤੁਹਾਨੂੰ ਆਪਣੇ ਬੱਚਿਆਂ ਦਾ ਭਵਿੱਖ ਦੀ ਚਿੰਤਾ ਪਈ ਹੋਈ ਹੈ, ਤੁਹਾਨੂੰ ਇਹ ਨਹੀਂ ਪਤਾ ਕਿ ਕੱਲ੍ਹ ਨੂੰ ਸਾਡਾ ਕੀ ਹੋਣਾ ਹੈ। ਇੱਕ ਪਾਸੇ ਉੱਥੇ ਜਾ ਕੇ ਦਿੱਲੀ ਵਾਲਿਆਂ ਨੇ ਤੁਹਾਡੇ ਦੇ ਉੱਪਰ ਇੱਕ ਤੁਹਾਡੀ ਰੋਜੀ ਰੋਟੀ ਤੇ ਤੁਹਾਡੇ ਢਿੱਡ ਤੇ ਲੱਤ ਮਾਰ ਦਿੱਤੀ ਹੈ, ਔਰ ਦੂਜੇ ਪਾਸੇ ਬੜੇ ਅਫਸੋਸ ਦੀ ਗੱਲ ਹੈ ਕਿ ਜਿੱਥੇ ਤੁਹਾਡੇ ਮੱਥੇ ਦੀ ਚਿੰਤਾ ਦੀ ਲਕੀਰਾਂ ਦੀ ਚਿੰਤਾ ਹੋਣੀ ਚਾਹੀਦੀ ਮੰਤਰੀ ਸਾਹਿਬ ਨੂੰ, ਉਹ ਆਪਣੀ ਫੋਟੋ ਸੈਸ਼ਨ ਕਰਾਉਣ ਵਿੱਚ ਲੱਗੇ ਹੋਏ ਆ। ਮੰਤਰੀ ਸਾਹਿਬ, ਇਹ ਤੁਸੀਂ ਜਿਹੜੀ ਨੌਟੰਕੀ ਕਰਦੇ ਪਏ, ਸਾਨੂੰ ਬੜੀ ਮਹਿੰਗੀ ਪੈਂਦੀ ਪਈ ਹੈ। ਇਹ ਜਿਹੜੀਆਂ ਮਸ਼ੀਨਾਂ ਲੈ ਕੇ ਤੁਸੀਂ ਛਿੜਕਾਅ ਕਰਦੇ ਪਏ ਹੋ ਨਾ, ਇਹ ਤੁਹਾਡੀਆਂ ਦਿੱਤੀਆਂ ਹੋਈਆਂ। ਇਹ ਮਸ਼ੀਨਾਂ ਸਾਡੀਆਂ ਜਿਹੜੀਆਂ ਸੰਸਥਾਵਾਂ, ਜਥੇਬੰਦੀਆਂ ਜਿਹੜੀਆਂ ਪੰਜਾਬ ਨੂੰ ਹੜ੍ਹਾਂ ਦੇ ਵਿੱਚ ਸੰਭਾਲਦੀਆਂ ਪਈਆਂ, ਇਹ ਉਹਨਾਂ ਨੇ ਦਿੱਤੀਆਂ ਹੋਈਆਂ। ਜੇ ਉਹ ਮਸ਼ੀਨਾਂ ਵੀ ਭੇਜ ਸਕਦੇ ਆ ਤਾਂ ਉਹਨਾਂ ਨੇ ਦੋ ਦੋ ਬੰਦੇ ਉਹਨਾਂ ਨੂੰ ਚਲਾਉਣ ਵਾਲੇ ਵੀ ਭੇਜੇ ਹੋਏ ਆ। ਤੁਹਾਨੂੰ ਉੱਥੇ ਪੈਪ ਲਾ ਕੇ ਛਿੜਕਾਉਣ ਦੀ ਕੋਈ ਲੋੜ ਨਹੀਂ ਹੈ। ਮੈਂ ਤੁਹਾਨੂੰ ਇੱਕ ਟੈਕਨੀਕਲੀ ਗੱਲ ਦੱਸਦਾ ਕਿ ਇਹਨਾਂ ਦਾ ਜਿਹੜਾ ਛਿੜਕਾਅ ਹੈ, ਸਾਨੂੰ ਬੜਾ ਮਹਿੰਗਾ ਪੈਂਦਾ ਪਿਆ। ਕਿੱਥੇ ਦੋ ਬੰਦਿਆਂ ਨਾਲ ਜਾ ਕੇ ਛਿੜਕਾਅ ਕਰਨਾ ਹੈ, ਕਿੱਥੇ ਇਕੱਲੇ ਜਾਂਦੇ ਨਾਲ ਹੀ ਉਹਨਾਂ ਦੇ ਨਾਲ 20 ਗੱਡੀਆਂ ਜਾਂਦੀਆਂ, ਉਹਨਾਂ ਦਾ ਡੀਜ਼ਲ ਦਾ ਖਰਚਾ ਵੀ ਸਾਡੇ ਸਿਰ ਪੈਂਦਾ ਪਿਆ। ਕੀ ਲੋੜ ਹੈ? ਘਰੀਂ ਬੈਠੋ। ਜੇ ਨਹੀਂ ਹੈ, ਜੇ ਜਾਣੀ ਹੈ, ਜਾਓ ਉਸ ਕੇਜਰੀਵਾਲ ਦੇ ਕੋਲ, ਉਹਨੂੰ ਜਾ ਕੇ ਕਹੋ ਵੀ ਸਾਡੇ ਜਿਹੜੇ ਮਜ਼ਦੂਰ ਹੈਗੇ ਪੰਜਾਬ ਦੇ, ਸਾਡੇ ਨੰਗਲ ਸ਼ਹਿਰ ਦੇ ਮਜ਼ਦੂਰ ਹੈਗੇ ਆ, ਵੀ ਉਹਨਾਂ ਦੇ ਢਿੱਡ ਤੇ ਲੱਤ ਵੱਜੀ ਹੈ, ਵੀ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਹ 92 ਦੇ 92 ਜਾ ਕੇ ਦਿੱਲੀ ਵਾਲਿਆਂ ਦੇ ਕੋਲ ਮੁਜਰਾ ਕਰਕੇ ਭੰਗੜਾ ਪਾ ਕੇ ਆ ਜਾਂਦੇ ਆ। ਇਹਨਾਂ ਦੀ ਇੱਕ ਵੀ ਜ਼ੁਬਾਨ ਨਹੀਂ ਉੱਥੇ ਖੁੱਲ੍ਹਦੀ ਹੈਗੀ ਹੈ ਕਿ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਕੁਝ ਬੋਲ ਸਕੀਏ। ਇਹ ਭਰਾਵੋ, ਸਾਨੂੰ ਐਦਾਂ ਲੱਗਦਾ ਵੀ ਅਸੀਂ ਬੈਠੇ ਆਂ, ਵੀ ਸਾਡਾ ਟਾਈਮ ਪਾਸ ਹੋ ਰਿਹਾ, ਲੇਕਿਨ ਜਿਹੜੇ ਇਹਨਾਂ ਦੇ ਫਰਮਾਨ ਹੈ ਨਾ, ਇਹ ਫਰਮਾਨ ਤੁਹਾਡੇ ਲਈ ਬੜੇ ਘਾਤਕ ਹੈ। ਇਹ ਸੋਚ ਕੇ ਦੇਖਿਓ, ਇਹ ਸਾਨੂੰ ਪਤਾ, ਅਸੀਂ ਵੀ ਤੁਹਾਡੇ ਵਰਗੇ ਮਜ਼ਦੂਰ ਆ, ਅਸੀਂ ਤੁਹਾਡੇ ਭਰਾ ਆਂ, ਕਿਉਂਕਿ ਅਸੀਂ ਜੇ ਅੱਜ ਅਸੀਂ 4.5 ਸਾਲ ਗੁਜ਼ਾਰੇ ਹੈ, ਉਹ ਤੁਹਾਡੇ ਸਹਿਯੋਗ ਦੇ ਨਾਲ ਹੀ ਗੁਜ਼ਾਰੇ ਹੈ। ਜੇ ਤੁਸੀਂ ਸਾਨੂੰ ਸਹਿਯੋਗ ਨਾ ਦਿੱਤਾ ਹੁੰਦਾ, ਜੇ ਤੁਸੀਂ ਸਾਡੇ ਨਾਲ ਨਾ ਖੜੇ ਹੁੰਦੇ ਆ, ਤਾਂ ਸ਼ਾਇਦ ਅਸੀਂ ਵੀ ਤੁਹਾਡੇ ਵਿੱਚ ਨਾ ਬੈਠੇ ਹੋਣੇ ਸੀ।
ਇਹਨਾਂ ਨੇ ਬੜੇ ਮਤੇ ਭੇਜੇ ਐ। ਮੰਤਰੀ ਸਾਹਿਬ ਨੇ ਆਪ ਤਾਂ ਕਦੇ ਕੋਈ ਮੀਟਿੰਗ ਅਟੈਂਡ ਕੀਤੀ ਨਹੀਂ, ਉਹਨਾਂ ਨੂੰ ਹਰੇਕ ਮੀਟਿੰਗ ਦਾ ਫਰਮਾਨ ਜਾਂਦਾ ਸੀ। ਜੀ ਉਹਨਾਂ ਨੰਗਲ ਸ਼ਹਿਰ ਦੀ ਇੰਨੀ ਚਿੰਤਾ ਦੀ, ਬਾਰ-ਬਾਰ ਕਹਿੰਦੇ ਰਹੇ ਐਮਸੀ ਜੇ, ਐਮਸੀ ਜੇ, ਐਮਸੀ ਬਣ ਕੇ ਦੇਖੋ, ਤੁਹਾਨੂੰ ਤਾਂ ਪੈਂਚ ਸਰਪੰਚ ਨਹੀਂ ਬਣੇ ਸਿੱਧੇ ਤੁਹਾਨੂੰ ਪੰਜਾਬ ਲੋਕਾਂ ਨੇ ਮੰਤਰੀ ਬਣਾ ਦਿੱਤਾ। ਜੇ ਕਦੇ ਇੱਥੇ ਦੇ ਜ਼ਮੀਨ ਲੈਵਲ ਤੋਂ ਚੱਲੇ ਹੁੰਦੇ ਤਾਂ ਪਤਾ ਲੱਗਦਾ ਕਿ ਲੋਕ ਕਿਸ ਹਾਲਾਤਾਂ ਦੇ ਵਿੱਚ ਰਹਿੰਦੇ ਆ। ਬੋਲਣਾ ਸੌਖਾ, ਐਮਸੀ ਜੇ, ਐਮਸੀ ਚੋਰ ਆ, ਦੇਖ ਲਓ ਕਿਹੜੀਆਂ ਠੱਗੀਆਂ ਮਾਰਦੇ ਆ, ਤੁਹਾਡੀਆਂ ਵੀ ਦੱਸ ਦਿੰਦੇ ਆ। ਤੁਸੀਂ ਤਾਂ ਬੜੇ ਆਪਣੀਆਂ ਮੂੰਹ ਫੁਲਾ ਕੇ ਘੁੰਮਦੇ ਪਏ ਆ ਵੀ ਹਾਂਜੀ ਹੜ੍ਹ ਆ ਗਏ ਆ। ਪਹਿਲਾਂ ਤਾਂ ਹੜ੍ਹ ਵੀ ਤੁਹਾਡੇ ਕਰਕੇ ਹੀ ਆਏ ਆ। BBMB ਦੇ ਵਿੱਚ ਧਰਨਾ ਲਾ ਕੇ ਬੈਠੇ ਰਹੇ ਆ, ਅਸੀਂ ਪਾਣੀ ਨਹੀਂ ਛੱਡਣ ਦੇਣਾ, ਪਾਣੀ ਨਹੀਂ ਛੱਡਣ ਦੇਣਾ। ਦੇਖੋ ਛੁਡਵਾਤਾ ਪਾਣੀ ਤੁਸੀਂ। ਹੁਣ ਜਾ ਰਹੇ ਆ ਟੈਂਕ ਭਰ ਭਰ ਕੇ ਟਿੱਪਰ, 150-150, 200-200 ਰੇਤਾ ਭਰਿਆ ਹੋਇਆ ਹੈ, ਖਿਲੇ ਹੋਏ ਆ ਵੀ ਸਾਡੀ ਤਾਂ ਚਾਂਦੀ ਹੋ ਗਈ ਹੈ। ਇਹਨਾਂ ਨੂੰ ਕੋਈ ਫਿਕਰ ਨਹੀਂ। ਪੰਜਾਬ ਨੂੰ ਅਗਰ ਸੰਭਾਲਿਆ ਹੜ੍ਹਾਂ ਦੇ ਵਿੱਚ, ਮੰਤਰੀ ਸਾਹਿਬ ਤੁਹਾਡਾ ਕੋਈ ਯੋਗਦਾਨ ਨਹੀਂ ਹੈ। ਯੋਗਦਾਨ ਉਹਨਾਂ ਜਥੇਬੰਦੀਆਂ ਦਾ ਹੈ, ਉਹਨਾਂ ਸਿੰਗਰਾਂ ਦਾ ਹੈ, ਜਿਨ੍ਹਾਂ ਨੇ ਪੈਸੇ ਦਿੱਤੇ। ਤੁਸੀਂ ਤਾਂ ਫਰਮਾਨ ਜਾਰੀ ਕਰਦੇ ਪਏ ਐ, ਇਹ ਕਰ ਦਾਂਗੇ, ਉਹ ਕਰਦਾ, ਤਾਂ ਉਹ ਤਾਂ ਪੈਸੇ ਵੀ ਵੰਡ ਕੇ ਚੱਲ ਗਏ। ਉਹਦਾ ਘਰਾਂ ਨੂੰ ਪੈਸੇ ਵੀ ਦੇ ਕੇ ਚੱਲ ਗਏ, ਉਹਨਾਂ ਨੇ ਟਰੈਕਟਰ ਨੇ ਟਰੈਕਟਰ ਦੇ ਤੇ। ਤੁਸੀਂ ਕੀ ਕੀਤਾ? ਤੁਸੀਂ ਤਾਂ ਲੁਕੇ ਰਹੇ, ਇੱਥੇ ਹੀ ਕੱਪੜੇ ਗੰਦੇ ਕਰਦੇ ਰਹੇ, ਮੈਂ ਆਪਣੇ ਕੁੜਤੇ ਮੈਲੇ ਕਰਕੇ। ਜਿਹਨੇ ਕੰਮ ਕਰਨਾ ਆਂਦਾ, ਉਹ ਚਿੱਟਾ ਕੁੜਤਾ ਪਜਾਮਾ ਪਾ ਕੇ ਨਹੀਂ ਆਂਦਾ ਲਵੇੜਨ ਦੇ ਲਈ, ਉਹ ਘਰੋਂ ਟਰੈਕ ਸੂਟ ਪਾ ਕੇ ਆਂਦਾ ਕਿ ਮੈਂ ਉੱਥੇ ਜਾ ਕੇ ਸੇਵਾ ਕਰਨੀ ਹੈ। ਉਹਦਾ ਕੋਈ ਫਰਮਾਨ ਨਹੀਂ ਹੈ ਕਿ ਮੈਂ ਚੱਲਾ ਸੇਵਾ ਕਰਨ, ਮੇਰੇ ਨਾਲ ਚਾਰ ਪੰਜ ਕੈਮਰੇ ਵਾਲੇ ਆ, ਅਸੀਂ ਕਰ ਦਾਂਗੇ ਫੋਟੋ ਸ਼ੂਟ। ਮੰਤਰੀ ਸਾਹਿਬ, ਬਥੇਰੀਆਂ ਇੱਥੇ ਜਗ੍ਹਾ ਹੈਗੀਆਂ ਸਾਡੇ ਕੋਲ।
ਸਾਰੇ ਕੌਂਸਲ ਸਾਹਿਬਾਨ, ਸਾਹਨੀ ਸਾਹਿਬ ਦੇ ਨਾਲ ਸਾਡੀ ਟੀਮ ਆਈ ਵੀ, ਇਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਪਹਿਲਾਂ ਵੀ ਸਾਡੇ ਮੁਲਾਜ਼ਮਾਂ ਨਾਲ, ਸਾਥੀਆਂ ਨਾਲ ਸਾਥ ਸਹਿਯੋਗ ਦੇਣ ਦੇ ਨਾਲ ਹਮੇਸ਼ਾ ਖੜ੍ਹੇ ਹੈ, ਕਿਉਂਕਿ ਇਹਨਾਂ ਦਾ ਸਾਥ ਜ਼ਰੂਰੀ ਹੈ, ਕਿਉਂਕਿ ਇਹ ਸ਼ਹਿਰ ਦੇ ਵਿੱਚ ਮੁਖੀ ਹੋਣ ਦੇ ਖਾਤਰ, ਕਿਉਂਕਿ ਇਹਨਾਂ ਦੇ ਸਾਰੇ ਦਾ ਬਰਡਨ ਪਿਆ ਵਾ ਸ਼ਹਿਰ ਦਾ, ਸ਼ਹਿਰ ਦੀ ਸਾਫ ਸਫਾਈ ਦਾ, ਦਿਨ ਤਿਉਹਾਰ ਆ ਰਹੇ ਹੈ, ਕਿ ਅਸੀਂ ਇਹਨਾਂ ਦਾ ਸਮਰਥਨ ਇਸ ਇਹ ਬਹੁਤ ਬਹੁਤ ਧੰਨਵਾਦ ਕਰਦੇ, ਕਿਉਂਕਿ ਬਰਡਨ ਜਿਹੜੇ ਸ਼ਹਿਰ ਦੀ ਪਬਲਿਕ ਨੇ ਇੱਕ ਐਮਸੀ ਸਾਹਿਬਾਨ ਦੇ ਹੋਣ ਦੇ ਖਾਤਰ ਸਾਰਿਆਂ ਨੇ ਪਹਿਲਾਂ ਇਹਨਾਂ ਨੂੰ ਹੀ ਪੁੱਛਿਆ ਜਾਣਾ, ਉਹ ਬਰਡਨ ਇਹਨਾਂ ਤੇ ਪੈਣਾ, ਇਹਨਾਂ ਨੇ ਸਾਡੇ ਤੇ ਪਾਣਾ। ਔਰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸ਼ਹਿਰ ਦਾ ਮਾਹੌਲ ਨਾ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਵੀ ਨਹੀਂ ਕੀਤਾ ਪ੍ਰਸ਼ਾਸਨ ਔਰ ਆਪ ਜ਼ਿੰਮੇਵਾਰ ਹੋਏਗਾ।
ਦੇਖ ਲਓ ਕਿਆ ਹਾਲ ਹੋਇਆ ਵਾ ਝਾੜੂ ਵਾਲਿਆਂ ਦਾ, ਸਾਰੇ ਵਰਕਰਾਂ ਦਾ, ਸਾਡੇ ਜਿਹੜੇ ਸਫਾਈ ਕਰਦੇ ਵਰਕਰ। 10,000 ਦੇ ਵਿੱਚ ਕਿਆ ਗੁਜ਼ਾਰਾ ਏ 10,000 ਦੇ ਵਿੱਚ? ਭਗਵੰਤ ਮਾਨ ਜੀ ਨੇ ਕਿਹਾ ਸੀ, ਆਂਦੇ ਹੀ 60 ਦਿਨਾਂ ਦੇ ਵਿੱਚ ਹਰੇ ਪੈਨ ਨਾਲ ਆਂਦੇ ਹੀ ਪੱਕੇ ਕਰੂੰਗੇ, ਪੂਰੇ ਪੰਜਾਬ 'ਚ ਝਾੜੂ ਵਾਲਾ ਬੰਦਾ ਕੋਈ ਰਹੂਗਾ ਨਹੀਂ, ਸਾਰੇ ਬੰਦੇ ਪੱਕੇ ਕਰੂਗੇ। ਪਰ ਅੱਜ ਦੇਖ ਲਓ, ਅੱਜ ਕਿਆ ਪੋਜੀਸ਼ਨ ਹੋਈ ਵੀ, ਕਿੱਦਾਂ ਬਿਲੂ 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 10।
ਪੰਜਾਬੀ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਉਹਨਾਂ ਸੰਤਾਂ ਦੇ, ਜਿਹੜੇ ਸੰਤ ਸਾਡੇ ਪੰਜਾਬ ਨੂੰ ਬਚਾਉਣ ਦੇ ਲਈ ਆਪ ਸੜਕਾਂ ਤੇ ਆ ਗਏ। ਇਹ ਫੋਟੋਗ੍ਰਾਫਰ ਲੈ ਕੇ ਆਪਣੀਆਂ ਫੋਟੋ ਖਿਚਾਉਣ ਨੂੰ ਲੱਗੇ ਹੋਏ ਐ, ਸੰਤ ਖੁਦ ਦਿਨ ਰਾਤ ਲੱਗੇ ਹੋਏ ਐ। ਇਹ ਆਮ ਆਦਮੀ ਪਾਰਟੀ ਦੀ ਪਹਿਚਾਣ। ਇਹ ਕਿੱਥੋਂ ਦੇ ਆਮ ਹੋ ਗਏ ਆ, ਦੇਖ ਨਹੀਂ ਹੈ, ਲੇਕਿਨ ਤੁਹਾਨੂੰ ਪਤਾ ਵੀ 10,000 ਦੀ ਕਿਆ ਵੈਲਿਊ, ਉਹਦੇ ਨਾਲ ਕਿੱਦਾਂ।